ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਮੈਂ ਕਮਲਪ੍ਰੀਤ ਕੌਰ ਬਰਾੜ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਪੰਜਾਬੀ ਵਿਰਸਾ ਤੇ। ਸਭ ਤੋਂ ਪਹਿਲਾਂ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਮੇਰੀਆਂ ਵੀਡੀਓਜ਼ ਨੂੰ ਪੂਰਾ ਦੇਖਦੇ ਨੇ, ਉਹਨਾਂ ਨੂੰ ਲਾਈਕ ਕਰਦੇ ਨੇ ਤੇ ਸ਼ੇਅਰ ਕਰਦੇ ਨੇ ਤੇ ਕਮੈਂਟਸ ਕਰਕੇ ਆਪਣੇ ਜਿਹੜੇ ਸੁਜੈਸ਼ਨਸ ਨੇ, ਆਪਣੇ ਸੁਝਾਅ ਨੇ, ਉਹ ਮੈਨੂੰ ਦੱਸਦੇ ਨੇ ਕਿ ਮੈਂ ਇੱਦਾਂ ਕਰਾਂ ਤੇ ਇਸ ਇਸ ਵਿਸ਼ਿਆਂ ਤੇ ਜਿਹੜੀ ਹੈਗੀ ਹੈ ਵੀਡੀਓ ਬਣਾਵਾਂ, ਤਾਂ ਉਸ ਵਿਸ਼ਿਆਂ ਤੇ ਮੈਂ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੀ ਹਾਂ। ਅੱਜ ਦੀ ਜਿਹੜੀ ਮੇਰੀ ਵੀਡੀਓ ਆ, ਉਹ ਵੀ ਪੰਜਾਬੀ ਵਿਰਸੇ ਨਾਲ ਹੀ ਜੁੜੀ ਹੋਈ ਹੈ, ਜਿਸ ਦਾ ਵਿਸ਼ਾ ਹੈਗਾ ਹੈ ਫੁਲਕਾਰੀ ਕੱਢਣਾ। ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਆਪਣੇ ਦਾਦੀ, ਨਾਨੀ, ਚਾਚੀ, ਮੰਮੀ, ਤਾਈਆਂ ਸਾਰੀਆਂ ਮਿਲ ਕੇ, ਹੈ ਨਾ, ਜਿਹੜੀਆਂ ਆਪਣੀਆਂ ਫੁਲਕਾਰੀਆਂ ਵਗੈਰਾ ਬਣਾਉਂਦੀਆਂ ਸੀਗੀਆਂ, ਉਹੀ ਅੱਜ ਚੀਜ਼ਾਂ ਜਿਹੜੀਆਂ ਨੇ ਅਲੋਪ ਹੁੰਦੀਆਂ ਜਾ ਰਹੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਬਹੁਤ ਹੀ ਸੌਖੇ ਤੇ ਸਰਲ ਤਰੀਕੇ ਨਾਲ ਫੁਲਕਾਰੀ ਕੱਢਣੀ ਜਿਹੜੀ ਹੈਗੀ ਹੈ ਪੇਸ਼ ਕੀਤੀ ਆ। ਮੇਰੀ ਅੱਜ ਦੀ ਇਹ ਵੀਡੀਓ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਸੀਂ ਵੀ ਫੁਲਕਾਰੀ ਦਾ ਜਿਹੜਾ ਟਾਂਕਾ ਹੈ ਉਹ ਤੁਸੀਂ ਸਿੱਖ ਸਕੋ। ਤੇ ਜਿਹੜੇ ਕਈ ਯੂਜ਼ਰ ਮੇਰੇ ਅੱਜ ਦੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਪੰਜਾਬੀ ਵਿਰਸੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਐਦਾਂ ਦੀਆਂ ਹੋਰ ਵੀਡੀਓਜ਼ ਉਹ ਦੇਖਦੇ ਰਹਿਣ। ਇਹ ਜਿਹੜੀ ਮੇਰੀ ਅੱਜ ਦੀ ਫੁਲਕਾਰੀ ਆ, ਉਹ ਅੱਟੀ ਦੇ ਧਾਗੇ ਨਾਲ ਕੱਢੀ ਹੋਈ ਆ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ, ਪੰਜਾਬੀ ਵਿਰਸੇ ਦੀ ਅਲੋਪ ਹੋ ਰਹੀ ਫੁਲਕਾਰੀ। ਫੁਲਕਾਰੀ ਕੱਢਣ ਲਈ ਨਾ ਪਹਿਲਾਂ ਮੈਂ ਇੱਕ ਮਲਮਲ ਦੀ ਚੁੰਨੀ ਲੈ ਲਈ ਸੀਗੀ, ਜਿਹੜੀ ਆਮ ਆਪਣੇ ਬਾਜ਼ਾਰ 'ਚੋਂ ਕਿਸੇ ਵੀ ਚੁੰਨੀ ਵਾਲੀ ਦੁਕਾਨ ਤੋਂ ਜਾਂ ਕੱਪੜੇ ਵਾਲੀ ਦੁਕਾਨ ਤੋਂ ਮਿਲ ਜਾਂਦੀ ਆ। ਔਰ ਇਹਦੇ ਤੇ ਨਾ ਮੈਂ ਆਪਣੇ ਆਪ ਹੀ ਪੈਨਸਲ ਨਾਲ ਇੱਕ ਡਿਜ਼ਾਈਨ ਜਿਹੜਾ ਸੀਗਾ ਉਹ ਬਣਾ ਲਿਆ ਤੇ ਬਣਾਉਣ ਤੋਂ ਬਾਅਦ ਇਹਨੂੰ ਫਰੇਮ ਲਾ ਲਿਆ। ਤੁਸੀਂ ਆਪਣੇ ਹਿਸਾਬ ਨਾਲ ਚੰਗੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਖਿੱਚ ਕੇ ਫਰੇਮ ਲਾ ਲੈਣਾ ਹੁੰਦਾ ਹੈ। ਤੇ ਇਹਦੇ ਤੇ ਜਿਹੜੀ ਕਢਾਈ ਆ ਉਹ ਆਪਾਂ ਕੱਢਾਂਗੇ ਅੱਟੀ ਦੇ ਧਾਗਿਆਂ ਨਾਲ। ਇਹ ਦੇਖੋ, ਇਹ ਥੋੜ੍ਹਾ ਜਿਹਾ ਨਾ ਜਿਵੇਂ ਕਾਟਨ ਦਾ ਹੁੰਦਾ ਹੈ ਧਾਗਾ ਤੇ ਇਹਨੂੰ ਅੱਟੀ ਦਾ ਧਾਗਾ ਕਹਿ ਦਿੰਦੇ ਨੇ। ਜਿਵੇਂ ਤੁਸੀਂ ਮੇਰੀ ਪੁਰਾਣੀ ਵੀਡੀਓ 'ਚ ਦੇਖਿਆ ਹੋਊਗਾ ਬਈ ਆਪਾਂ ਪਹਿਲਾਂ ਜਿਹੜਾ ਮੈਂ ਸਿਰਹਾਣਾ ਕੱਢਿਆ ਸੀ ਉਹ ਰੇਸ਼ਮੀ ਧਾਗੇ ਦਾ ਕੱਢਿਆ ਸੀਗਾ, ਪਰ ਕਈ ਜਿਹੜੀਆਂ ਕਢਾਈਆਂ ਹੁੰਦੀਆਂ ਨੇ ਉਹ ਸੂਤੀ ਧਾਗੇ ਨਾਲ ਕੱਢ ਦਿੰਦੇ ਨੇ ਆਪਾਂ, ਤੇ ਜਿਹਨੂੰ ਆਪਾਂ ਅੱਟੀ ਕਹਿ ਦਿੰਦੇ ਆ। ਇਹ ਵੀ ਆਰਾਮ ਨਾਲ ਤੁਹਾਨੂੰ ਰੀਲਾਂ ਵਾਲੀ ਦੁਕਾਨ ਤੋਂ ਈਜ਼ੀਲੀ ਮਿਲ ਜਾਂਦੀਆਂ। ਇਹ ਜ਼ਿਆਦਾ ਇਹਨਾਂ ਦੀ ਜਿਹੜੀ ਪ੍ਰਾਈਸ ਆ ਉਹ ਵੀ ਮਹਿੰਗੀ ਨਹੀਂ ਹੈਗੀ। ਇਹ ਬਸ ਇੱਕ ਮੈਨੂੰ ਲੱਗਦਾ ਇੱਕ ਜਿਹੜੀ ਅੱਟੀ ਦਾ ਗੁੱਛਾ ਏ 4 ਕੁ ਰੁਪਏ ਦਾ ਇੱਕ ਪਿਆ ਏ ਮੈਨੂੰ। ਤੁਸੀਂ ਆਰਾਮ ਨਾਲ ਆਪਣੇ ਪਸੰਦ ਦੇ ਜਿਹੜੇ ਕਲਰ ਉਹ ਬਾਜ਼ਾਰ 'ਚੋਂ ਕਿਤੋਂ ਵੀ ਲੈ ਸਕਦੇ ਹੋ। ਤੇ ਇਹਦੇ ਵਾਸਤੇ ਜਿਹੜੀ ਆਪਾਂ ਸੂਈ ਯੂਜ਼ ਕਰਨੀ ਆ, ਉਹਦਾ ਜਿਹੜਾ ਨੱਕਾ ਹੁੰਦਾ ਨਾ ਉਹ ਆਮ ਸੂਈਆਂ ਨਾਲੋਂ ਥੋੜ੍ਹਾ ਜਿਹਾ ਮੋਟਾ ਹੁੰਦਾ ਏ, ਕਿਉਂਕਿ ਇਹਨੂੰ ਧਾਗੇ ਨੂੰ ਆਪਾਂ ਦੂਰ ਥੋੜ੍ਹਾ ਧਾਗਾ ਵੀ ਮੋਟਾ ਹੁੰਦਾ ਨਾ, ਤੁਸੀਂ ਦਿਖਾਓ, ਮੈਂ ਤੁਹਾਨੂੰ ਸਿੰਗਲ ਕਰਕੇ ਦਿਖਾਉਣੀ ਆ। ਇਹ ਧਾਗਾ ਆਮ ਧਾਗਿਆਂ ਨਾਲੋਂ ਥੋੜ੍ਹਾ ਮੋਟਾ ਹੁੰਦਾ ਏ ਤੇ ਜਿਹਦੇ ਕਰਕੇ ਨਾ ਇਹਦਾ ਨੱਕਾ ਵੱਡਾ ਹੁੰਦਾ ਤਾਂ ਕਿ ਈਜ਼ੀਲੀ ਇਹ ਸੂਈ ਦੇ ਵਿੱਚੋਂ ਨਿਕਲ ਜਾਵੇ। ਤਾਂ ਇਹਦੇ ਵਿੱਚ ਆਪਾਂ ਹੁਣ ਕੀ ਕਰਾਂਗੇ, ਜਿਹੜੀ ਕਢਾਈ ਆ ਇਹਨਾਂ ਨੂੰ ਕੱਢਣੀ ਜਿਹੜੀ ਹੈਗੀ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਹਦੀ ਜਿਹੜੀਆਂ ਆਪਣੀਆਂ ਆਹ ਪੱਤੀਆਂ ਨੇ ਇਹ ਬਣਾਉਣੀਆਂ ਜਿਹੜੀਆਂ ਹੈਗੀਆਂ ਸ਼ੁਰੂ ਕਰਦੀ ਹਾਂ। ਤੁਸੀਂ ਆਪਣੀ ਮਨਪਸੰਦ ਦਾ ਡਿਜ਼ਾਈਨ ਜਾਂ ਜਿਹੜੇ ਰੰਗ ਰੁੰਗ ਨੇ ਉਹ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਇਹਦੇ ਵਿੱਚ ਵੀ ਆਪਾਂ ਜਿਹੜੀ ਹੈਗੀ ਹੈ ਕੁੰਡੀ ਦੀ ਜਿਹੜਾ ਤੋਪਾ ਹੈ ਉਹ ਭਰਨਾ। ਇਹਨੂੰ ਆਪਾਂ ਕੁੰਡੀ ਦਾ ਤੋਪਾ ਕਹਿੰਦੇ, ਜਿਹਦੇ ਵਿੱਚ ਇੱਕ ਤਰ੍ਹਾਂ ਦੀ ਐਵੇਂ ਗੱਠ ਜਿਹੀ ਮਾਰ ਕੇ ਇੱਦਾਂ ਕੱਢ ਲੈਣਾ ਹੈ ਬਾਹਰ।
ਔਰ ਉਸ ਤੋਂ ਬਾਅਦ ਇੱਦਾਂ ਹੀ ਉਹਦੇ ਕੋਲੋਂ ਹੀ ਇੱਕ ਤੋਪਾ ਹੋਰ ਭਰ ਕੇ ਥੋੜ੍ਹਾ ਗਾਂਹ ਕਰਕੇ ਫੇਰ ਇੱਕ ਤੋਪਾ ਇੱਦਾਂ ਹੀ ਕੁੰਡੀ ਦਾ, ਬਈ ਕੁੰਡੀ ਮਾਰ ਲੈਣੀ ਆਪਾਂ ਨੇ। ਇਹਨੂੰ ਥੋੜ੍ਹਾ ਟਾਈਟ ਹੀ ਕਰਨਾ ਹੈ, ਕਿਉਂਕਿ ਜੇ ਢਿੱਲਾ ਰੱਖੋਗੇ ਨਾ, ਜਦੋਂ ਫਰੇਮ ਲਹਿ ਜਾਣਾ ਇਹਨੇ ਆਪਣੇ ਆਪ ਹੋਰ ਵੀ ਢਿੱਲਾ ਹੋ ਜਾਣਾ। ਇਸ ਕਰਕੇ ਥੋੜ੍ਹਾ ਟਾਈਟ ਰੱਖੋ ਤਾਂ ਕਿ ਜਿਹੜਾ ਬਾਅਦ 'ਚ ਵੀ ਹੈਗਾ ਉਹ ਸਹੀ ਹੋ ਜਾਵੇ। ਦੇਖੋ, ਤੁਸੀਂ ਇੱਥੇ ਕੋਈ ਵੀ ਰੰਗ ਦਾ ਜਿਹੜਾ ਤੁਹਾਨੂੰ ਆਪਣੇ ਵੀ ਵਧੀਆ ਲੱਗਦੇ ਨੇ, ਤੁਸੀਂ ਉਹ ਰੰਗ ਜਿਹੜੇ ਹੈਗੇ ਨੇ ਯੂਜ਼ ਕਰ ਸਕਦੇ ਹੋ। ਮੈਨੂੰ ਆਹ ਜ਼ਿਆਦਾ ਸੋਹਣੇ ਲੱਗਦੇ ਸੀ, ਜਿਵੇਂ ਪੱਤਿਆਂ ਦੇ ਵਿੱਚ, ਜਿਵੇਂ ਟਹਿਣੀਆਂ ਦੇ ਵਿੱਚ ਹਰੇ ਰੰਗ ਸੋਹਣੇ ਲੱਗਦੇ ਨੇ, ਤਾਂ ਮੈਂ ਉਸ ਹਿਸਾਬ ਨਾਲ ਜਿਹੜਾ ਹੈਗਾ ਹਰਾ ਰੰਗ ਪਾਇਆ ਸੀ। ਜਦੋਂ ਜਿਹੜਾ ਸਾਡੀ ਆਹ ਇੱਕ ਲਾਈਨ ਆ ਪੂਰੀ ਹੋ ਗਈ ਆ, ਆਪਾਂ ਕੀ ਕਰਨਾ, ਪੁੱਠੇ ਪਾਸੇ ਇਹਨੂੰ ਇੱਕ ਗੱਠ ਮਾਰ ਦੇਣੀ ਆ। ਗੱਠ ਨਾਲ ਕੀ ਹੋਊਗਾ ਕਿ ਜਿਹੜਾ ਤੁਹਾਡਾ ਧਾਗਾ ਹੈ ਉਹ ਨਿਕਲੂਗਾ ਨਹੀਂ ਤੇ ਤੁਹਾਡੀ ਜਿਹੜੀ ਕਢਾਈ ਆ ਉਹ ਉਧੜੂਗੀ ਨਹੀਂ। ਚੰਗੀ ਤਰ੍ਹਾਂ ਪਿੱਛੇ ਦੋ ਤਿੰਨ ਜਿਹੜੀਆਂ ਗੱਠਾਂ ਨੇ ਐਨ ਘੁੱਟ ਕੇ ਮਾਰ ਦੇਣੀਆਂ ਹੁੰਦੀਆਂ ਨੇ ਤੇ ਆਪਾਂ ਇਹਨੂੰ ਇੱਥੋਂ ਕੈਂਚੀ ਨਾਲ ਕੱਟ ਦੇਣਾ ਹੈ। ਅਗਲਾ ਜਿਹੜਾ ਹੈਗਾ ਅਸੀਂ ਫੁੱਲ ਦੇ ਵਿੱਚ ਹੈਗਾ ਜਿਹੜਾ ਰੰਗ ਭਰਨਾ ਸ਼ੁਰੂ ਕਰਾਂਗੇ। ਇਹਨੂੰ ਬਸ ਅਸੀਂ ਨੀਚੋਂ ਤੋਂ ਸ਼ੁਰੂ ਕਰਕੇ ਉੱਪਰੋਂ ਦੀ ਖਤਮ ਕਰਨਾ ਹੈ, ਜਿਹਨੂੰ ਆਪਾਂ ਸਿੰਪਲ ਜਿਹੜਾ ਟਾਂਕਾ ਹੈ ਉਹ ਕਹਿ ਦਿੰਦੇ ਆ, ਜਿਹੜਾ ਵੀ ਕੋਈ ਗੱਠ ਨਹੀਂ, ਕੋਈ ਕੁੰਡੀ ਨਹੀਂ, ਸਿੰਪਲ ਉੱਪਰੋਂ ਲੈ ਕੇ ਨੀਚੇ ਸ਼ੁਰੂ ਕਰਨਾ ਆ। ਅਗਲੇ ਪਾਸੋਂ ਦੀ ਨੀਚੇ ਕੱਢਿਆ, ਫਿਰ ਜਿਹੜਾ ਉੱਪਰ ਇਹਨੂੰ ਲੈ ਜਾਣਾ ਹੈ। ਇਹ ਇੱਕ ਬਹੁਤ ਹੀ ਮਤਲਬ ਸੌਖਾ ਜਿਹੜਾ ਹੈਗਾ ਹੈ, ਮੈਂ ਉਹ ਡਿਜ਼ਾਈਨ ਦੱਸ ਰਹੀ ਹਾਂ ਤੁਹਾਨੂੰ ਵੀ ਤਾਂ ਕਿ ਜਿਹੜਾ ਕੋਈ ਵੀ ਬੰਦਾ ਆ ਵੀਡੀਓ ਨੂੰ ਦੇਖ ਕੇ ਆਰਾਮ ਨਾਲ ਈਜ਼ੀਲੀ ਬਣਾ ਸਕਦਾ। ਇਹਦੇ ਲਈ ਆਪਾਂ ਨੂੰ ਕੋਈ ਜ਼ਿਆਦਾ ਵੀ ਪ੍ਰੈਕਟਿਸ ਦੀ ਵੀ ਲੋੜ ਨਹੀਂ ਹੈ। ਤੁਸੀਂ ਜਦੋਂ ਕਿ ਸ਼ੁਰੂ ਕਰੋਗੇ ਨਾ, ਪਹਿਲੀ ਵਾਰੀ 'ਚ ਹੀ ਤੁਸੀਂ ਇਹਨੂੰ ਬਣਾ ਸਕਦੇ ਹੋ ਆਰਾਮ ਨਾਲ। ਪਹਿਲਾਂ ਦੇ ਜ਼ਮਾਨੇ 'ਚ ਕੀ ਹੁੰਦਾ ਸੀਗਾ ਕਿ ਜਿਵੇਂ ਕੁੜੀਆਂ ਇਕੱਠੀਆਂ ਹੋ ਕੇ ਆਪਣੀਆਂ ਸਹੇਲੀਆਂ ਨਾਲ ਜਾਂ ਨਣਦਾਂ ਭਾਬੀਆਂ ਇਕੱਠੀਆਂ ਹੋ ਕੇ ਆਪਣਾ ਸਮਾਨ ਜਿਹੜਾ ਸੀ ਤਿਆਰ ਕਰਦੀਆਂ ਸੀ। ਜਿਵੇਂ ਹੁਣ ਸਾਉਣ ਦਾ ਮਹੀਨਾ, ਸਾਉਣ ਦੇ ਮਹੀਨੇ ਦੇ ਵਿੱਚ ਕੀ ਹੁੰਦਾ ਸੀਗਾ ਬਈ ਕੁੜੀਆਂ ਆਪਣੇ ਪੇਕੇ ਘਰ ਆਈਆਂ ਹੁੰਦੀਆਂ ਸੀ ਤੇ ਉੱਥੇ ਆਪਣਾ ਜਿਹੜਾ ਕੋਈ ਨਾ ਕੋਈ ਐਵੇਂ ਕਸੀਦਾ ਕੱਢਦੀਆਂ ਰਹਿੰਦੀਆਂ ਸੀਗੀਆਂ ਤੇ ਪਿੱਪਲਾਂ ਥੱਲੇ ਜਾਂ ਇਕੱਠੀਆਂ ਹੋ ਕੇ, ਹੈ ਨਾ, ਜਾਂ ਵਿਆਹ ਤੋਂ ਪਹਿਲਾਂ ਮਾਵਾਂ ਧੀਆਂ, ਜਿਵੇਂ ਮਾਂ ਆਪਣੀ ਕੁੜੀ ਦਾ ਦਾਜ ਤਿਆਰ ਕਰਦੀ ਹੈ, ਕੁੜੀ ਵੀ ਨਾਲ ਲੱਗੀ ਹੁੰਦੀ ਸੀਗੀ, ਤਿਆਰ ਕਰਦੀ ਸੀ ਤੇ ਨਾਲ ਗੀਤ ਵੀ ਗਾਉਂਦੀਆਂ ਰਹਿੰਦੀਆਂ ਸੀਗੀਆਂ। ਉਹ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਗੀਤ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਚਿੱਟੀ ਚਾਦਰ ਤੇ ਫੁੱਲਾਂ ਦਾ ਜੋੜਾ, ਮਾਵਾਂ ਧੀਆਂ ਦਾ ਡਾਢਾ ਵਿਛੋੜਾ, ਵੇ ਰੱਬਾ ਕਿਤੇ ਮਿਲੀਏ, ਮਿਲੀਏ ਮਿਲੀਏ ਨੀ ਮਿਲ ਮੇਰੀਏ ਜਾਨੇ, ਜਾਨ ਤਾਂ ਪੈ ਗਈ ਏ ਵਾਸ ਬੇਗਾਨੇ, ਵੇ ਰੱਬਾ ਕਿਤੇ ਮਿਲੀਏ, ਮਿਲੀਏ ਮਿਲੀਏ ਨੀ ਮਿਲ ਮੇਰੀਏ ਜਾਨੇ, ਜਿਵੇਂ ਮੇਰੇ ਕੋਲ ਮੇਰੀ ਨਾਨੀ ਦੇ ਜਿਹੜੇ ਹੈ ਨਾ ਬਾਗ ਫੁਲਕਾਰੀਆਂ ਜਾਂ ਕੁਝ ਹੋਰ ਜਿਹੜੇ ਪੁਰਾਣੀਆਂ ਚਾਦਰਾਂ ਕੇਸਮੈਂਟ ਦੀਆਂ ਪਈਆਂ ਨੇ, ਜਾਂ ਮੇਰੇ ਮੰਮੀ ਦੇ ਉਹਨਾਂ ਦੇ ਆਪਣੇ ਨਾਨੀ ਜੀ ਦੀਆਂ ਜਿਹੜੀਆਂ ਫੁਲਕਾਰੀਆਂ, ਘੱਗਰੇ ਮੇਰੇ ਕੋਲ ਹੈਗੇ ਨੇ, ਸਾਂਭੇ ਪਏ ਨੇ। ਮੈਂ ਇਸ ਕਰਕੇ ਵੀ ਐਵੇਂ ਦੀਆਂ ਚੀਜ਼ਾਂ ਰੱਖਣਾ ਚਾਹੁੰਦੀ ਹਾਂ ਕਿ ਕੱਲ੍ਹ ਨੂੰ ਆਉਣ ਵਾਲੇ ਮੇਰੇ ਵੀ ਜਿਹੜੇ ਬੱਚੇ ਹੋਣ ਹੈ ਨਾ, ਜਾਂ ਦੋਹਤੇ ਦੋਹਤੀਆਂ ਜਾਂ ਪੋਤੇ ਪੋਤੀਆਂ, ਉਹ ਵੀ ਕਹਿ ਸਕਣ ਮੇਰੇ ਵਾਂਗੂ ਬਈ ਮੇਰੀ ਜਿਹੜੀ ਹੈਗੀ ਆ ਦਾਦੀ ਦੀ ਜਾਂ ਨਾਨੀ ਦੀ, ਬਈ ਉਹਨਾਂ ਦੀਆਂ ਫੁਲਕਾਰੀਆਂ ਸਾਡੇ ਕੋਲ ਸਾਂਭੀਆਂ ਪਈਆਂ ਨੇ। ਆਪਾਂ ਤਾਂ ਰੱਖ ਲਈਆਂ ਸਾਂਭ ਕੇ, ਹੁਣ ਇਹ ਨਹੀਂ ਨਾ ਪਤਾ ਕਿ ਆਪਾਂ ਵੀ ਕੋਈ ਨਿਸ਼ਾਨੀ ਉਹਨਾਂ ਨੂੰ ਦੇ ਸਕਾਂਗੇ ਕਿ ਨਹੀਂ। ਇਸ ਕਰਕੇ ਮੈਂ ਐਵੇਂ ਦੀਆਂ ਦੋ ਚਾਰ ਜਿਹੜੀਆਂ ਫੁਲਕਾਰੀਆਂ ਨੇ ਜਾਂ ਚਾਦਰਾਂ ਨੇ ਜਾਂ ਨਾਲੇ ਨੇ, ਮੈਂ ਬੁਣਨਾ ਚਾਹੁੰਦੀ ਹਾਂ, ਤਾਂ ਕਿ ਹੋ ਸਕਦਾ ਕਿ ਮੇਰੇ ਆਉਣ ਵਾਲੀ ਪੀੜ੍ਹੀ 'ਚੋਂ ਬੱਚਿਆਂ ਨੂੰ ਵੀ ਐਵੇਂ ਦਾ ਕੋਈ ਸ਼ੌਂਕ ਪਵੇ ਅਤੇ ਉਹ ਮੇਰੀਆਂ ਜਿਹੜੀਆਂ ਚੀਜ਼ਾਂ ਨੇ, ਨਿਸ਼ਾਨੀਆਂ ਨੇ, ਉਹਨਾਂ ਨੂੰ ਸਾਂਭ ਕੇ ਰੱਖਣ। ਹੁਣ ਮੈਂ ਦੂਸਰਾ ਇੱਕ ਜਿਹੜਾ ਹੈਗਾ ਗੁਲਾਬੀ ਰੰਗ ਦਾ, ਰਾਣੀ ਰੰਗ ਦਾ ਧਾਗਾ ਲੈ ਲਿਆ ਇਹ ਨਾਲ। ਇਹਦੇ ਨਾਲ ਕੀ ਹੈ, ਥੋੜ੍ਹਾ ਸ਼ੇਡਡ ਜਿਹੀ ਜਿਹੜੀ ਹੁੰਦੀ ਆ ਫੁਲਕਾਰੀ, ਜਿਹੜਾ ਹੈਗਾ ਫੁੱਲ ਸੋਹਣਾ ਲੱਗਦਾ ਏ। ਤੁਸੀਂ ਆਪਣੀ ਮਰਜ਼ੀ ਨਾਲ ਚਾਹੇ ਪੂਰਾ ਰੰਗ ਵੀ ਪਾ ਸਕਦੇ ਸੀ, ਪਰ ਮੈਂ ਚਲੋ ਸ਼ੇਡਡ ਜਿਹੜਾ ਹੈਗਾ ਆ ਉਹ ਯੂਜ਼ ਕੀਤਾ। ਜ਼ਿਆਦਾਤਰ ਕੀ ਹੁੰਦਾ ਕਿ ਫੁਲਕਾਰੀ 'ਚ ਨਾ ਬਹੁਤ ਜ਼ਿਆਦਾ ਗੂੜ੍ਹੇ ਗੂੜ੍ਹੇ ਰੰਗ ਪਾਏ ਜਾਂਦੇ ਨੇ। ਕੀ ਹੁੰਦਾ ਕਿ ਇਹਦੇ ਨਾਲ ਨਾ ਦੂਰੋਂ ਹੀ ਜਿਹੜੇ ਹੈਗੇ ਨੇ ਜਿਹੜਾ ਫੁੱਲ ਨੇ ਉਹ ਚਮਕਾਂ ਮਾਰਦੇ ਨੇ, ਸੋਹਣੇ ਲੱਗਦੇ ਨੇ, ਉੱਠਵੀਂ ਲੱਗਦੀ ਆ ਫੁਲਕਾਰੀ। ਤੇ ਪਹਿਲੇ ਸਮਿਆਂ ਦੇ ਵਿੱਚ ਬਾਹਲੇ ਜ਼ਿਆਦਾ ਗੂੜ੍ਹੇ ਜਿਹੜੇ ਸੀਗੇ ਲੈਂਦੇ ਸੀ। ਹੁਣ ਤਾਂ ਸਗੋਂ ਨਵੀਆਂ ਵਿਆਹੀਆਂ ਕੁੜੀਆਂ ਵੀ ਬਹੁਤ ਫਿੱਕੇ ਕੱਪੜੇ ਕੁੱਪੜੇ, ਸੂਟ ਸਾਟ ਪਾਉਂਦੀਆਂ ਨੇ, ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਹੀ ਐਵੇਂ ਦਾ ਹੋ ਗਿਆ ਕਿ ਕੁੜੀਆਂ ਨੂੰ ਨਾ ਫਿੱਕੇ ਜਿਹੜੇ ਹੈਗੇ ਨੇ ਕੱਪੜੇ ਜ਼ਿਆਦਾ ਸੋਹਣੇ ਲੱਗਣ ਲੱਗ ਗਏ ਨੇ। ਅਤੇ ਮੰਮੀ ਹੁਣਾਂ ਦੇ ਵੇਲੇ, ਮੈਂ ਮੰਮੀ ਹੁਣਾਂ ਦੀਆਂ ਫੋਟੋਆਂ ਦੇਖਦੀ ਹੁੰਦੀ ਹਾਂ ਵੀ ਉਹ ਮੰਮੀ ਹੁਣੀ ਦੱਸਦੇ ਹੁੰਦੇ ਸੀਗੇ ਕਿ ਅਸੀਂ ਬਹੁਤ ਜ਼ਿਆਦਾ ਵੀ ਐਨ ਉਹ ਤਾਂ ਚੂੜੀਆਂ ਵੀ ਹਮੇਸ਼ਾ ਪਾ ਕੇ ਰੱਖਦੇ ਸੀਗੇ, ਬਈ ਜਿਹੜੀ ਸੁਹਾਗਣ ਹੁੰਦੀ ਸੀ ਵੀ ਉਹਨੇ ਨਾ ਕੱਚ ਦੀਆਂ ਚੂੜੀਆਂ ਪਾ ਕੇ ਹੀ ਰੱਖਣੀਆਂ। ਔਰ ਨਾ ਤੀਆਂ ਵੇਲੇ ਤਾਂ ਕੀ ਕਰਨਾ, ਉਹਦੀ ਸੱਸ ਨੇ ਜਾਂ ਮਤਲਬ ਕੁੜੀ ਦੀ ਮਾਂ ਨੇ ਉਹਨਾਂ ਨੂੰ ਨਾ ਨਵੀਆਂ ਚੂੜੀਆਂ ਚੜ੍ਹਾ ਕੇ ਦੇਣੀਆਂ। ਹਰੀਆਂ ਜਾਂ ਲਾਲ ਚੂੜੀਆਂ ਜਿਹੜੀਆਂ ਸੀ ਹਮੇਸ਼ਾ ਪਾ ਕੇ ਰੱਖਦੇ ਹੁੰਦੇ ਸੀਗੇ। ਹੁਣ ਤਾਂ ਪਰ ਉਹ ਚੀਜ਼ਾਂ ਰਹੀਆਂ ਹੀ ਨਹੀਂ। ਕੁਛ ਇਹ ਵੀ ਹੋ ਗਿਆ ਕਿ ਆਫਿਸ ਜਾਣ ਕਰਕੇ ਕਈ ਜਿਹੜੀਆਂ ਮਤਲਬ ਹੁਣ ਲੇਡੀਜ਼ ਜੋਬ ਕਰਦੀਆਂ ਨੇ, ਉਹਨਾਂ ਨੂੰ ਔਖੀਆਂ ਵੀ ਲੱਗਦੀਆਂ ਨੇ ਉੱਥੇ ਕੰਮ 'ਤੇ ਚੂੜੀਆਂ ਪਾਉਣੀਆਂ, ਅਤੇ ਤਾਂ ਕਰਕੇ ਵੀ ਥੋੜ੍ਹਾ ਹੁਣ ਘੱਟ ਗਿਆ ਇਹਨਾਂ ਚੀਜ਼ਾਂ ਦਾ ਰਿਵਾਜ਼। ਅਤੇ ਰੰਗ ਫਿੱਕੇ ਇਸ ਕਰਕੇ ਪਾਉਣ ਲੱਗ ਗਏ ਵੀ ਕੁੜੀਆਂ ਨੂੰ ਥੋੜ੍ਹੇ ਸੋਬਰ ਜਿਹੇ ਰੰਗ ਸੋਹਣੇ ਲੱਗਦੇ ਨੇ। ਉਹਨਾਂ ਨੂੰ ਇਹ ਲੱਗਦਾ ਵੀ ਬਾਹਰ ਜਦੋਂ ਆਪਾਂ ਆਫਿਸ ਜਾਂਦੇ ਹਾਂ ਜਾਂ ਕਿਤੇ ਡਿਊਟੀ ਕਰਨ ਜਾਂਦੇ ਹਾਂ ਵੀ ਉਹ ਰੰਗ ਥੋੜ੍ਹੇ ਅੱਖਾਂ ਜਿਹੀਆਂ 'ਚ ਪੈਂਦੇ ਨੇ, ਜਾਂ ਦਫ਼ਤਰ 'ਤੇ ਕੰਮ ਕਰਨ ਜਾਂਦੇ ਹਾਂ, ਤਾਂ ਵੀ ਜਿਹੜੀਆਂ ਕੁੜੀਆਂ ਨੇ ਉਹ ਫਿੱਕੇ ਰੰਗ ਜਿਹੜੇ ਹੈਗੇ ਨੇ ਪਾਉਣਾ ਸ਼ੁਰੂ ਕਰਤੇ ਨੇ ਉਹਨਾਂ ਨੇ। ਪਰ ਹਾਂ, ਇਹ ਨਹੀਂ ਹੈ, ਜਿਵੇਂ ਮੈਂ ਵੀ ਹਾਂ, ਮੈਂ ਵੀ ਵੈਸੇ ਫਿੱਕੇ ਰੰਗ ਪਾਉਂਦੀ ਹਾਂ, ਪਰ ਜਦੋਂ ਕੋਈ ਇੱਦਾਂ ਦਾ ਆਪਣਾ ਹੁੰਦਾ ਹੈ ਤਿਉਹਾਰ ਜਾਂ ਕੋਈ ਵਿਆਹ ਸ਼ਾਦੀ, ਉਦੋਂ ਤਾਂ ਮੈਂ ਵੀ ਫਿਰ ਐਨ ਗੂੜ੍ਹੇ ਗੂੜ੍ਹੇ ਰੰਗ ਪਾਉਂਦੀ ਹਾਂ। ਪਰ ਹਾਂ, ਇਹ ਹੈ ਵੀ ਆਫਿਸ ਵਗੈਰਾ ਜਿਹੜੇ ਹੈਗੇ ਨੇ ਉਹ ਰੰਗ ਨਹੀਂ ਪਾ ਸਕਦੇ ਆਪਾਂ।
Phulkari ਦੇ ਸੈਂਟਰ ਜਿਹੜਾ ਹੈਗਾ ਆਪਣਾ ਇਹਦਾ ਖਾਨਾ, ਇਹਦੇ ਵਾਸਤੇ ਮੈਂ ਅਲੱਗ ਰੰਗ ਲਿਆ, ਪੀਲਾ ਰੰਗ। ਵੈਸੇ ਫੁਲਕਾਰੀ 'ਚ ਤੁਸੀਂ ਦੇਖਿਆ ਹੀ ਹੋਊਗਾ, ਜਿਹੜੀਆਂ ਅੱਜ ਕੱਲ੍ਹ ਬਾਜ਼ਾਰ 'ਚ ਵੀ ਮਿਲਦੀਆਂ, ਉਹਨਾਂ 'ਚ ਵੀ ਆਹੀ ਜਿਹੜੇ ਹੁੰਦੇ ਨੇ ਉੱਠਵੇਂ ਜਿਹੇ ਰੰਗ ਹੁੰਦੇ ਨੇ। ਔਰ ਇਹਦੇ ਵਿੱਚ ਪੂਰੀ ਫੁਲਕਾਰੀ ਦੇ ਵਿੱਚ ਮੈਂ ਸਿੰਪਲ ਜਿਹੜਾ ਹੈਗਾ ਤੋਪਾ ਉਹੀ ਵਰਤਿਆ ਏ, ਸਿਰਫ ਆਹੀ ਜਿਹੜਾ ਸੀਗਾ ਡੰਡੀ ਵਾਲਾ, ਟਹਿਣੀ ਵਾਲਾ ਜਿਹਨੂੰ ਕਹਿ ਦਈਏ ਵੀ ਇੱਕ ਕੁੰਡੀ ਤੋਪਾ ਜਿਹੜਾ ਹੈਗਾ ਸੀ ਵਰਤਿਆ ਸੀ। ਅਦਰਵਾਈਜ਼ ਤਾਂ ਵੀ ਜਿਹੜਾ ਮੇਰਾ ਆਹ ਹੈ, ਬਾਕੀ ਜਿਹੜੀ ਕਢਾਈ ਆ ਉਹ ਮੈਂ ਸਿੰਪਲ ਜਿਹੇ ਇੱਕ ਤੋਪੇ ਨਾਲ ਕੀਤੀ ਆ, ਜਿਹੜਾ ਹਰ ਬੰਦਾ ਆਰਾਮ ਨਾਲ ਹੀ ਕਰ ਸਕਦਾ ਆ। ਇਹ ਕੋਈ ਔਖੀ ਨਹੀਂ ਹੈਗੀ, ਇਹਦੇ ਵਾਸਤੇ ਕੋਈ ਇੱਦਾਂ ਦਾ ਮਤਲਬ ਸਾਨੂੰ ਪ੍ਰੈਕਟਿਸ ਬਾਰ-ਬਾਰ ਕਰਨ ਦੀ ਲੋੜ ਨਹੀਂ, ਕਿਤੋਂ ਸਿੱਖਣ ਦੀ ਲੋੜ ਨਹੀਂ, ਵੀ ਕੋਈ ਵੀ ਕਰ ਸਕਦਾ ਇਹਨੂੰ। ਔਰ ਹਾਂ, ਇੱਕ ਇਹ ਗੱਲ ਵੀ ਆ ਵੀ ਜਿਵੇਂ ਹੁਣ ਮੈਂ ਅੱਜ ਜਿਹੜੀ ਫੁਲਕਾਰੀ ਆ ਇਹ ਮੈਂ ਅੱਟੀ ਦੇ ਧਾਗੇ ਨਾਲ ਕੱਢ ਰਹੀ ਹਾਂ, ਤੁਸੀਂ ਇਹਨੂੰ ਰੇਸ਼ਮੀ ਧਾਗੇ ਨਾਲ ਵੀ ਕੱਢ ਸਕਦੇ ਹੋ, ਵੀ ਜੇ ਕਈਆਂ ਦੇ ਘਰ ਰੇਸ਼ਮੀ ਰੀਲਾਂ ਪਈਆਂ ਹੋਣ, ਰੇਸ਼ਮੀ ਧਾਗੇ ਪਏ ਹੋਣ, ਤੁਸੀਂ ਰੇਸ਼ਮੀ ਰੀਲ ਨਾਲ ਵੀ ਇਹਨੂੰ ਕੱਢ ਸਕਦੇ ਹੋ। ਅਤੇ ਉਹਦੀ ਥੋੜ੍ਹੀ ਇਹ ਆ ਵੀ ਚਮਕ ਜਿਹੜੀ ਹੈਗੀ ਆ ਉਹ ਜ਼ਿਆਦਾ ਹੋਊਗੀ, ਤਾਂ ਉਹ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਹੋ। ਮੈਂ ਟਹਿਣੀ ਦੇ ਜਿਹੜੀ ਉੱਪਰ ਡੋਡੀ ਬਣਾਈ ਸੀ ਉਹਦੇ ਵਿੱਚ ਮੈਂ ਸੰਤਰੀ ਰੰਗ ਲਿਆ। ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ ਵੀ ਜਿਹੜਾ ਤੁਹਾਨੂੰ ਪਸੰਦ ਹੋਵੇ, ਪਰ ਮੇਰੇ ਕੋਲ ਸੰਤਰੀ ਰੰਗ ਸੀ ਅਤੇ ਮੈਨੂੰ ਇਹ ਸੋਹਣਾ ਲੱਗਦਾ, ਮੈਂ ਉਹ ਰੰਗ ਦੀ ਵਰਤੋਂ ਕੀਤੀ ਆ। ਅਤੇ ਇੱਦਾਂ ਹੀ ਕਰ ਕਰਕੇ ਮੈਂ ਸਾਰਾ ਜਿਹੜਾ ਫੁੱਲ ਆ ਉਹ ਇਹਦਾ ਤਿਆਰ ਕਰ ਲੈਣਾ ਹੈ। ਤੁਸੀਂ ਐਵੇਂ ਦੇ ਜਿਹੜੇ ਡਿਜ਼ਾਇਨ ਨੇ, ਆਪਣੀ ਪਸੰਦ ਦੇ ਡਿਜ਼ਾਇਨ ਤੁਸੀਂ ਨੈੱਟ ਤੋਂ ਵੀ ਦੇਖ ਸਕਦੇ ਹੋ, ਜਾਂ ਤੁਹਾਡੇ ਕੋਲ ਕੋਈ ਕਿਤਾਬਾਂ ਹੋਣ, ਤੁਸੀਂ ਕਿਤਾਬ 'ਚੋਂ ਵੀ ਜਿਹੜੇ ਫੁਲਕਾਰੀ ਦੇ ਡਿਜ਼ਾਇਨ ਨੇ ਉਹ ਦੇਖ ਸਕਦੇ ਹੋ। ਅਤੇ ਤੁਸੀਂ ਇਹਨੂੰ ਨੀਲ ਨਾਲ, ਨੀਲ ਹੋ ਗਿਆ ਅਤੇ ਮਿੱਟੀ ਦਾ ਤੇਲ ਹੋ ਗਿਆ ਜਾਂ ਤਾਰਪੀਨ ਦਾ ਤੇਲ, ਉਹਦੇ ਨਾਲ ਜਿਹੜਾ ਹੈਗਾ ਆ ਛਾਪਾ ਹੈ ਜਿਹੜਾ ਉਹਦਾ ਬਣਾਉਣਾ ਫੁੱਲ ਦਾ, ਉਹਦੇ ਨਾਲ ਬਣਾ ਸਕਦੇ ਹੋ। ਜਾਂ ਫਿਰ ਜੇ ਕਈਆਂ ਦੀ ਡਰਾਇੰਗ ਬਹੁਤ ਸੋਹਣੀ ਹੁੰਦੀ ਆ, ਉਹ ਹੱਥ ਨਾਲ ਹੀ ਜਿਹੜਾ ਹੈਗਾ ਜਿਹੜਾ ਫੁੱਲ ਹੁੰਦਾ ਜਾਂ ਕੋਈ ਵੀ ਤਰ੍ਹਾਂ ਦਾ ਕੋਈ ਨਮੂਨਾ ਉਤਾਰਨਾ ਹੈ, ਉਹ ਆਰਾਮ ਨਾਲ ਉਤਾਰ ਲੈਂਦੇ ਨੇ। ਬਸ ਇੰਨੀ ਧਿਆਨ ਰੱਖਿਓ ਵੀ ਤੁਸੀਂ ਉਹਨੂੰ ਪੈਨਸਲ ਨਾਲ, ਕਾਲੀ ਪੈਨਸਲ ਨਾਲ ਜਿਹੜਾ ਹੈਗਾ ਹੈ ਉਹ ਕਰਨਾ ਆ, ਕਿਉਂਕਿ ਕਈ ਵਾਰੀ ਆਪਾਂ ਜੇ ਪੈੱਨ ਨਾਲ ਕਰ ਲਈਏ, ਪੈੱਨ ਨਾਲ ਕੀਤੀ ਹੋਈ ਜਿਹੜੀ ਛਪਾਈ ਆ ਉਹ ਧੋਣ ਤੋਂ ਬਾਅਦ ਵੀ ਨਹੀਂ ਲਹਿੰਦੀ ਹੈਗੀ। ਇਸ ਕਰਕੇ ਕੋਸ਼ਿਸ਼ ਕਰੋ ਵੀ ਜਾਂ ਤਾਂ ਨੀਲ ਨਾਲ ਹੀ ਛਾਪੋ, ਹੈ ਨਾ, ਜੇ ਨਹੀਂ ਹੈਗਾ ਤਾਂ ਤੁਸੀਂ ਕੋਈ ਗੱਲ ਨਹੀਂ, ਤੁਸੀਂ ਇਹਨੂੰ ਕਾਲੀ ਪੈਨਸਲ ਨਾਲ, ਜਿਹੜੀ ਆਪਣੀ ਕੱਚੀ ਪੈਨਸਲ ਹੁੰਦੀ ਆ, ਉਹਦੇ ਨਾਲ ਵੀ ਛਾਪ ਸਕਦੇ ਹੋ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਮੈਂ ਆਪਣਾ ਫੁੱਲ ਦਾ ਜਿਹੜਾ ਡਿਜ਼ਾਈਨ ਆ ਉਹ ਇੱਕ ਪਾਸਾ ਪੂਰਾ ਕਰ ਲਿਆ ਏ। ਐਵੇਂ ਹੀ ਮੈਂ ਹੌਲੀ ਹੌਲੀ ਇੱਧਰ ਸੇਮ ਇੱਕ ਇਸੇ ਤਰ੍ਹਾਂ ਜਿਹੜੇ ਰੰਗ ਨੇ ਉਹ ਭਰ ਲੈਣੇ ਨੇ ਅਤੇ ਜਿਹੜਾ ਇਹਦਾ ਫੁੱਲ ਹੈ ਉਹ ਮੈਂ ਇੱਦਾਂ ਹੀ ਜਿਹੜਾ ਹੈਗਾ ਪੂਰਾ ਕਰ ਲੈਣਾ ਹੈ। ਜਿਹੜਾ ਮੇਰਾ ਫੁਲਕਾਰੀ ਦਾ ਫੁੱਲ ਆ ਉਹ ਮੈਂ ਪੂਰਾ ਕਰ ਲਿਆ ਹੈ ਅਤੇ ਮੈਨੂੰ ਉਮੀਦ ਆ ਵੀ ਤੁਹਾਨੂੰ ਵੀ ਜਿਹੜੇ ਹੈਗਾ ਇਹਦਾ ਡਿਜ਼ਾਇਨ ਸੋਹਣਾ ਲੱਗਿਆ ਹੋਊਗਾ ਅਤੇ ਤੁਸੀਂ ਵੀ ਆਰਾਮ ਨਾਲ ਇਹਨੂੰ ਬਣਾ ਕੇ ਦੇਖ ਸਕਦੇ ਹੋ ਆਪਣੇ ਘਰ, ਕਿਉਂਕਿ ਇਹ ਬਹੁਤ ਸੌਖਾ ਹੈ ਬਣਾਉਣ 'ਚ, ਕੋਈ ਔਖਾ ਇਹ 'ਚ ਮੈਂ ਤੋਪਾ ਹੈ ਜਿਹੜਾ ਉਹ ਨਹੀਂ ਵਰਤਿਆ ਹੈਗਾ। ਅਤੇ ਇੱਦਾਂ ਹੀ ਤੁਸੀਂ ਵੀ ਉੱਠਵੇਂ ਰੰਗ ਜਿਹੜੇ ਹੈਗੇ ਨੇ ਉਹ ਪਾਇਓ ਤਾਂ ਕਿ ਜਿਹੜੀ ਤੁਹਾਡੀ ਫੁਲਕਾਰੀ ਆ ਉਹ ਸੋਹਣੀ ਬਣੇ।
ਤੁਸੀਂ ਦੇਖ ਸਕਦੇ ਹੋ ਵੀ ਮੈਂ ਅਲੱਗ-ਅਲੱਗ ਰੰਗਾਂ ਦੇ ਨਾਲ, ਹੈ ਨਾ, ਜਿਹੜੇ ਫੁੱਲ ਨੇ ਉਹ ਪਾਏ ਨੇ। ਇਹਨਾਂ ਨਾਲ ਜਿਹੜੀ ਮੇਰੀ ਫੁਲਕਾਰੀ ਆ ਹੋਰ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਗਈ ਆ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਇਹਦੇ ਤੋਪੇ ਸਾਰੇ ਉੱਦਾਂ ਹੀ ਨੇ ਜਿਹੜੇ ਆਪਾਂ ਬਹੁਤ ਸਧਾਰਨ ਤੋਪੇ ਜਿਹੜੇ ਮੈਂ ਵਰਤੇ ਨੇ, ਤੁਸੀਂ ਆਰਾਮ ਨਾਲ ਦੇਖ ਸਕਦੇ ਹੋ। ਤੇ ਇੱਦਾਂ ਲਈ ਹੋਈ ਫੁਲਕਾਰੀ ਜਿਹੜੀ ਹੈਗੀ ਉਹ ਬਹੁਤ ਸੋਹਣੀ ਲੱਗਦੀ ਆ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਬਾਕੀ ਵੀਡੀਓ ਦੀ ਤਰ੍ਹਾਂ ਅੱਜ ਦੀ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਕੋਈ ਸੁਝਾਅ ਆ ਜਾਂ ਕੋਈ ਹੋਰ ਕਿਸੇ ਕਿੱਤੇ ਤੁਸੀਂ ਜਿਹੜੀ ਵੀਡੀਓ ਆ ਦੇਖਣਾ ਚਾਹੁੰਦੇ ਹੋ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਮਿਲਦੇ ਹਾਂ ਇੱਦਾਂ ਹੀ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਹੋਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।